ਹੀਰ ਸਾਹਿਬ, ਵਾਈਟ ਹਾਊਸ ਦੇ ਵਿੱਚ ਜਿਹੜਾ ਬਾਬਾ ਹੁਣ ਆ ਗਿਆ, ਵੈਸੇ ਤੇ ਉਹ ਪੂਰੇ ਵਿਸ਼ਵ ਦੀ ਆਕਸੀਜਨ ਚੂਸ ਰਿਹਾ, ਕੈਨੇਡਾ ਦੇ ਵੀ, ਭਾਵੇਂ ਉਹ ਕੁਝ ਵੀ ਕਰ ਰਿਹਾ, ਪਰ ਜਿਹੜੇ ਕੈਨੇਡਾ ਦੇ ਤੇ ਅਮਰੀਕਾ ਦੇ ਲੋਕ ਨੇ ਨਾ, ਇਹ ਅ, ਭਾਈਆਂ ਭਾਈਆਂ ਵਾਂਗੂ ਰਹਿੰਦੇ ਨੇ। ਮੁਲਕ ਵੀ ਪਹਿਲਾਂ ਅ, ਟਰੰਪ ਤੋਂ ਪਹਿਲਾਂ ਭਰਾਵਾਂ ਭਰਾਵਾਂ ਵਰਗੇ ਹੀ ਸੀ। ਬਹੁਤ ਵਾਰੀ ਇਦਾਂ ਹੋਇਆ, ਘਟਨਾਵਾਂ ਸਾਹਮਣੇ ਆਈਆਂ ਕਿ ਟਰੰਪ ਨੇ ਜੋ ਬਿਹੇਵੀਅਰ ਕੀਤਾ ਹੈ ਕੈਨੇਡਾ ਦੇ ਨਾਲ, ਉਹਨਾਂ ਦੇ ਅਮਰੀਕਾ ਸਿਟੀਜ਼ਨ ਜਿਹੜੇ ਅਮੈਰਿ- ਅਮਰੀਕਾ ਦੇ ਲੋਕ ਹੈ, ਉਹ ਕਿਸੇ ਤਰੀਕੇ ਅਪੋਲੋਜੀ ਕੀਤੀ ਉਹਨਾਂ ਨੇ, ਅਪੋਲੋਜਾਈਜ਼ ਕੀਤਾ, ਸੌਰੀ ਕਿਹਾ, ਕਈ ਵਾਰੀ ਕੈਨੇਡੀਅਨ ਨੂੰ ਖਾਣਾ ਖਵਾਏ ਰੈਸਟੋਰੈਂਟ ਦੇ ਵਿੱਚ। ਅਮਰੀਕਾ ਅਮਰੀਕਨ ਜਿਹੜੇ ਲੋਕ ਆ, ਉਹ ਕਿਸ ਤਰੀਕੇ ਦੇ ਨਾਲ ਕੈਨੇਡੀਅਨਾਂ ਕੋਲੋਂ ਮਾਫੀਆਂ ਮੰਗ ਰਹੇ ਨੇ? ਕਿਸ ਤਰ੍ਹਾਂ ਦੀਆਂ ਖਬਰਾਂ ਸਾਹਮਣੇ ਆ ਰਹੀਆਂ?
ਇੱਕ ਇਹ- ਇਹਦੇ ਚ ਇੱਕੋ ਹੀ ਜਿਹੜੀ ਇੱਕ ਗੱਲ ਜਿਹੜੀ ਮੈਂ ਦੱਸਣੀ ਆ ਅ, ਦੇਖਣ ਵਾਲਿਆਂ ਨੂੰ ਕਿ ਵੈਨਕੂਵਰ ਦੇ ਵਿੱਚ ਇੱਕ ਜਿਹੜਾ ਵੱਡਾ ਸਾਈਨ ਬੋਰਡ ਹੈ, ਉਹ ਦੇਖਿਆ ਗਿਆ। ਉਸ ਸਾਈਨ ਬੋਰਡ ਤੇ ਕੀ ਲਿਖਿਆ, ਉਹਦੀ ਜੇ ਅਸੀਂ ਪਹਿਲਾਂ ਗੱਲ ਕਰਦੇ ਹਾਂ ਤੇ ਕੈਨੇਡੀਅਨਾਂ ਨੂੰ ਇੱਕ ਅਨੋਨਮਸ ਅਮਰੀਕਨ ਵੱਲੋਂ, ਇੱਕ ਅਗਿਆਤ ਅਮਰੀਕਨ ਵੱਲੋਂ ਜਿਹੜਾ ਆ ਉਹਨਾਂ ਨਾਲ ਸਿੰਪਥੀ ਜਿਹੜੀ ਹੈ ਉਹ ਜ਼ਾਹਿਰ ਕੀਤੀ ਗਈ ਹੈ, ਹਮਦਰਦੀ ਕੀਤੀ ਗਈ ਹੈ ਤੇ ਕੈਨੇਡੀਅਨਾਂ ਨਾਲ- ਨਾਲ ਮਜ਼ਬੂਤੀ ਵਾਲੇ ਰਿਸ਼ਤੇ ਦੀ ਗੱਲ ਜਿਹੜੀ ਹੈ ਕੀਤੀ ਹੈ। ਇਹ ਦੋਵਾਂ ਦੇਸ਼ਾਂ ਦੇ ਵਿਚਕਾਰ ਖਰਾਬ ਰਿਸ਼ਤੇ ਨੇ ਜਿਹੜੇ ਇਸ ਵੇਲੇ, ਉਹਦੇ ਨਾਲ ਅ, ਇੱਕ ਅ, ਇੱਕ ਅਮਰੀਕਨ ਜਿਹੜਾ ਉਹ ਉਹਦੇ ਉਹਦੇ ਵੱਲੋਂ ਵੈਨਕੂਵਰ ਦੇ ਵਿੱਚ ਇੱਕ ਪੋਸਟਰ ਜਿਹਾ ਜਾਂ ਬਿਲਬੋਰਡ ਜਿਹੜਾ ਆ, ਉਹ ਵੈਨਕੂਵਰ ਆਰਟ ਗੈਲਰੀ ਦੇ ਲਾਗੇ ਜਿਹੜਾ ਆ ਉਹ ਦੇਖਿਆ ਗਿਆ ਔਰ ਉਸ ਦੇ ਵਿੱਚ ਮੇਪਲ ਲੀਫ ਜਿਹੜਾ ਸ਼ੋਅ ਕਰਕੇ ਤੇ ਉੱਤੇ ਜਿਹੜੇ ਲਫ਼ਜ਼ ਮੋਟੇ ਲਿਖੇ ਗਏ ਨੇ, "Dear Canada, we are so very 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 sorry." ਤੇ ਉਸ ਦੇ ਇਹ ਇਹ ਲਿਖ ਕੇ ਤੇ ਥੱਲੇ ਲਿਖਿਆ ਗਿਆ ਹੈ "ਯੂਅਰ ਅਮਰੀਕਨ ਫਰੈਂਡਸ", ਔਰ ਕਿਸੇ ਆਰਗੇਨਾਈਜੇਸ਼ਨ ਦਾ ਜਾਂ ਕਿਸੇ ਵਿਅਕਤੀ ਦਾ ਜਾਂ ਸਿਟੀਜ਼ਨ ਦਾ ਅਮਰੀਕਨ ਦਾ ਉਸ ਦੇ ਥੱਲੇ ਨਾਮ ਨਹੀਂ ਲਿਖਿਆ ਗਿਆ। ਇਹ ਐਡਵਰਟਾਈਜ਼ਮੈਂਟ ਸਪੇਸ ਜਿਸ ਤੋਂ ਖਰੀਦੀ ਗਈ ਹੈ, ਉਸ ਕੰਪਨੀ ਨੇ ਵੀ ਦੱਸਿਆ ਕਿ ਜਿਸ ਵਿਅਕਤੀ ਨੇ ਇਹ ਸਪੇਸ ਖਰੀਦੀ ਹੈ ਉਹ ਅਨੋਨਮਸ ਰਹਿਣਾ ਚਾਹੁੰਦਾ, ਅਗਿਆਤ ਰਹਿਣਾ ਚਾਹੁੰਦਾ ਹੈ ਤੇ ਉਹ ਇਸ ਕਰਕੇ ਅਗਿਆਤ ਰਹਿਣਾ ਚਾਹੁੰਦਾ ਹੈ ਕਿ ਤਾਂ ਕਿ ਉਹ ਦੱਸਣਾ ਚਾਹੁੰਦਾ ਹੈ ਕਿ ਇਹ ਮੈਸੇਜ ਕਿਸੇ ਇੱਕ ਵਿਅਕਤੀ ਵੱਲੋਂ ਨਹੀਂ ਹੈ ਤੇ ਉਹਦਾ ਮੈਸੇਜ ਉਸ ਵਿਅਕਤੀ ਦਾ ਇਹ ਹੈ ਕਿ ਸਾਡਾ ਸਾਡਾ ਜਿਹੜਾ ਉੱਤਰੀ ਪਾਸੇ ਵਾਲੇ ਗਵਾਂਢੀ ਨੇ, ਭਾਵ ਕੈਨੇਡਾ ਜਿਹੜਾ ਮੁਲਕ ਹੈ, ਤੇ ਉਹਦੇ ਉਹਦੇ ਨਾਲ ਅਸੀਂ ਖੜੇ ਹਾਂ ਤੇ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਜੋ ਵਿਹਾਰ ਜੋ ਵਿਵਹਾਰ ਜਿਹੜਾ ਆ ਉਹ ਕੈਨੇਡੀਅਨਾਂ ਦੇ ਨਾਲ ਅਮਰੀਕਾ ਵੱਲੋਂ ਕੀਤਾ ਗਿਆ, ਡਿਸਰਿਸਪੈਕਟਫੁਲ ਜਿਹੜੇ ਅਸੌਲਟ ਕੀਤੇ ਗਏ ਨੇ ਤੇ ਆਰਥਿਕ ਨੁਕਸਾਨ ਜਿਹੜਾ ਹੋਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ, ਉਹ ਇਸ ਵਿੱਚ ਉਹ ਇਕੱਲੇ ਨਹੀਂ ਹੈਗੇ, ਉਹਨਾਂ ਦੇ ਨਾਲ ਬਹੁਤ ਸਾਰੇ ਅਮਰੀਕਨ ਵੀ ਹੈਗੇ ਜਿਹੜੇ ਕੈਨੇਡਾ ਨੂੰ ਆਪਣਾ ਭਰਾ ਸਮਝਦੇ ਨੇ। ਔਰ ਇਹ ਐਫਰਟਸ ਜਿਹੜੇ ਨੇ ਪੇਪਰ ਪੋਸਟਰ ਦੇ ਨਾਲ ਸ਼ੁਰੂ ਹੋਏ ਸੀ ਤੇ ਯੂਟਿਲਿਟੀ ਪੋਲਸ ਦੇ ਉੱਪਰ ਕਈ ਜਗ੍ਹਾ ਲਿਖਿਆ ਗਿਆ ਤੇ ਇਸ ਵਿਅਕਤੀ ਨੇ ਇਹ ਵੀ ਕਿਹਾ ਕਿ ਕੋਈ ਆਰਗੇਨਾਈਜੇਸ਼ਨ ਇਹਦੇ ਪਿੱਛੇ ਨਹੀਂ ਹੈ, ਕੋਈ ਸੰਸਥਾ ਨਹੀਂ ਹੈ, ਮੈਂ ਆਪਣੇ ਬਿਹਾਫ ਤੇ ਕੰਮ ਕਰ ਰਿਹਾ। ਤੇ ਇਹ ਜਿਹੜੀ ਐਡ ਵੈਨਕੂਵਰ ਦੇ ਵਿੱਚ ਚੱਲ ਰਹੀ ਹੈ, ਇਹ ਕੈਨੇਡਾ ਦੇ ਵਿੱਚ ਹੋਰ ਜਗ੍ਹਾ ਤੇ ਵੀ ਚਲਾਉਣ ਦੀ ਸੰਭਾਵਨਾ ਹੈ। ਬਿਲਬੋਰਡ ਜਿਹੜਾ ਦੋ ਹਫ਼ਤੇ ਲਈ ਉਸ ਨੂੰ ਖਰੀਦਿਆ ਗਿਆ ਤੇ ਫਿਰ ਇੱਕ ਬ੍ਰੇਕ ਤੋਂ ਬਾਅਦ ਵੱਖਰੇ ਵੱਖਰੀਆਂ ਲੋਕੇਸ਼ਨ ਤੇ ਵੱਖਰੀ ਵਰਡਿੰਗ ਦੇ ਨਾਲ ਓਵਰਆਲ ਮੈਸੇਜ ਜਿਹੜਾ ਕੈਨੇਡੀਅਨਾਂ ਨੂੰ ਸਿੰਪਥੀ ਦਾ ਜਿਹੜਾ ਹੈ, ਉਹ ਦੇਣ ਦੀ ਕੋਸ਼ਿਸ਼ ਜਿਹੜੀ ਅਮਰੀਕਨਾਂ ਵੱਲੋਂ ਕੀਤੀ ਜਾ ਰਹੀ ਹੈ ਜੀ।